ਜਿਵੇਂ ਬ੍ਰਹਿਮੰਡ ਦੀ ਵਿਸ਼ਾਲਤਾ ਨੂੰ, ਬ੍ਰਹਿਮੰਡ ਦੀ ਵਿਆਪਕਤਾ ਨੂੰ ਗਿਣਤੀਆਂ ਮਿੰਤਿਆਂ ਦੇ ਨਾਲ ਨਾ ਤੇ ਮਿਣਿਆ ਜਾ ਸਕਦਾ ਹੈ, ਨਾ ਹੀ ਤੋਲਿਆ ਜਾ ਸਕਦਾ। ਉਸ ਬ੍ਰਹਿਮੰਡ ਦੇ ਵਿੱਚ ਜਿਹੜੀ ਪਰਮਾਤਮਾ ਵੱਲੋਂ ਸਾਜੀ ਹੋਈ ਕੁਦਰਤ ਹੈ, ਇਹਦਾ ਵੀ ਥਾਹ ਨਹੀਂ ਪਾਇਆ ਜਾ ਸਕਦਾ। ਇਸੇ ਤਰ੍ਹਾਂ ਦੀ ਇੱਕ ਸੁਹਜ ਅਤੇ ਗੰਭੀਰ ਕਲਾ ਹੈ ਸੰਗੀਤ ਕਲਾ। ਸੰਗੀਤ ਕਲਾ ਵੀ ਇੰਨੀ ਵਿਸ਼ਾਲ ਹੈ ਕਿ ਜਦੋਂ ਵੀ ਇਹਨਾਂ ਦੇ ਮਾਹਿਰਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਕਿ ਤੁਸੀਂ ਸੰਗੀਤ ਦੇ ਬਾਰੇ ਕਿੰਨਾ ਕੁ ਜਾਣ ਲਿਆ, ਤੇ ਉਹ ਅਕਸਰ ਹੀ ਇੰਨਾ ਕਹਿੰਦੇ ਨੇ ਕਿ ਜਿਵੇਂ ਸਾਗਰ ਦੀ ਇੱਕ ਬੂੰਦ ਹੁੰਦੀ ਆ। ਸੋ ਸੰਗੀਤ ਨੂੰ ਜਾਣਨ ਵਾਲੇ ਵੀ ਓਨੇ ਹੀ ਵਿਸ਼ਾਲ ਹੋ ਜਾਂਦੇ ਨੇ ਜਿੰਨੀ ਵਿਸ਼ਾਲਤਾ ਸੰਗੀਤ ਦੀ ਹੁੰਦੀ ਹੈ। ਤੇ ਅੱਜ ਅਸੀਂ ਤੁਹਾਡੇ ਰੂਬਰੂ ਕਰਾਂਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਕੀਰਤਨੀਏ ਭਾਈ ਸਿਮਰਨਜੀਤ ਸਿੰਘ ਜੀ ਹੋਰਾਂ ਨੂੰ, ਜਿਨ੍ਹਾਂ ਨੇ ਇਸ ਗੁਰਮਤਿ ਸੰਗੀਤ ਦੇ ਖੇਤਰ ਦੇ ਵਿੱਚ ਬਹੁਤ ਮਿਹਨਤ ਕੀਤੀ, ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਦੇ ਨਾਲ ਅੱਜ ਸੰਗਤਾਂ ਦੇ ਵਿੱਚ ਬਹੁਤ ਮਕਬੂਲੀਅਤ ਤੇ ਪ੍ਰਸਿੱਧੀ ਹਾਸਲ ਕੀਤੀ ਹੈ। ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ। ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ। ਇੱਕ ਅਰਦਾਸ ਪਾਟ ਕੀਰਤ ਕੀ, ਇੱਕ ਅਰਦਾਸ ਪਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ, ਰਾਖੋ ਸ਼ਰਣਾਈ।
ਭਾਈ ਗੁਰਦਾਸ ਜੀ ਦਾ ਕਥਨ ਹੈ, ਗਾਵਤ ਗਾਵਤ ਜੈਸੇ ਗਾਇਨ ਗੁਨੀਨ ਹੈ, ਕਿ ਗਾਉਂਦਿਆਂ ਗਾਉਂਦਿਆਂ ਲਗਾਤਾਰ ਜਦੋਂ ਅਭਿਆਸ ਕੀਤਾ ਜਾਂਦਾ ਹੈ ਤੇ ਉਹ ਸ਼ੁਰੂਆਤ ਜਿਹਦੀ ਸਾ ਤੋਂ ਹੋਈ ਹੁੰਦੀ ਹੈ, ਉਹ ਵੀ ਫਿਰ ਇੱਕ ਵਧੀਆ ਗਾਇਕ ਬਣ ਜਾਂਦਾ ਹੈ, ਗਵੱਈਆ ਬਣ ਜਾਂਦਾ ਹੈ, ਜਾਂ ਕਹਿ ਲਓ ਗੁਰਮਤਿ ਸੰਗੀਤ ਦੇ ਖੇਤਰ ਦੇ ਵਿੱਚ ਗੁਰੂ ਘਰ ਦਾ ਕੀਰਤਨੀਆ ਬਣ ਜਾਂਦਾ ਹੈ। ਤੇ ਆਓ ਮਿਲਦੇ ਹਾਂ ਬਹੁਤ ਹੀ ਪਿਆਰੇ ਜਿਹੇ ਕੀਰਤਨੀਏ ਭਾਈ ਸਿਮਰਨਜੀਤ ਸਿੰਘ ਹੋਰਾਂ ਨਾਲ। ਭਾਈ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਨੇ?
ਸਿੰਘਾਂ ਦੀ ਹਮੇਸ਼ਾ ਚੜ੍ਹਦੀ ਕਲਾ ਮਹਾਰਾਜ।
ਕਿਆ ਬਾਤ ਹੈ, ਚੜ੍ਹਦੀ ਕਲਾ ਰਹਿਣੀ ਚਾਹੀਦੀ ਹੈ।
ਆ ਚੜ੍ਹਦੀ ਕਲਾ ਚ। ਜੀ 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 ਜੀ।
ਭਾਈ ਸਾਹਿਬ, ਜਦੋਂ ਸ਼ੁਰੂਆਤ ਹੋਈ ਹੈ ਤੁਹਾਡੀ ਇਸ ਖੇਤਰ ਵੱਲ ਆਉਣ ਦੀ, ਕਹਿੰਦੇ ਦਾਦੀ ਜੀ ਗੁਰਦੁਆਰਾ ਸਾਹਿਬ ਕੀਰਤਨ ਕਰਿਆ ਕਰਦੇ ਸਨ ਤੇ ਤੁਸੀਂ ਵੀ ਨਾਲ ਜਾਇਆ ਕਰਦੇ ਸੀ।
ਜੀ ਜੀ ਜੀ, ਜਾਂਦਾ ਸੀ, ਬਿਲਕੁਲ ਬਿਲਕੁਲ ਜਾਂਦਾ ਸੀ।
ਉਹ ਤੁਹਾਡੇ ਉੱਪਰ ਇੰਨਾ ਪ੍ਰਭਾਵ ਪਿਆ ਕਿ ਤੁਸੀਂ ਕੀਰਤਨ ਨੂੰ ਹੀ ਆਪਣਾ ਖੇਤਰ ਬਣਾ ਲਿਆ।
ਹਾਂ, ਸ਼ੌਂਕ ਸੀਗਾ ਜੀ, ਸ਼ੌਂਕ ਸੀ। ਕਹਿੰਦੇ ਸ਼ੌਂਕ ਹੋਵੇ ਨਾ, ਕੋਈ ਵੀ ਕੰਮ ਲਗਨ ਤੋਂ ਬਿਨਾਂ, ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ। ਦਾਦੀ ਜੀ ਨਾਲ ਜਾਂਦਾ ਸੀ, ਮੇਰਾ ਮਨ ਵੀ ਸੀ ਮੈਂ ਵੀ ਕੀਰਤਨ ਕਰਾਂ। ਸੋ ਉਸ ਦਿਨ ਤੋਂ ਹੀ ਲਗਨ ਲੱਗੀ। ਮੈਂ ਤਕਰੀਬਨ ਆਪ ਜੀ ਨੂੰ ਦੱਸ ਦਵਾਂ, ਪੰਜ ਛੇ ਸਾਲ ਦੀ ਉਮਰ ਤੋਂ ਹੀ, ਬਚਪਨ ਤੋਂ ਹੀ ਆਪਣੀ ਦਾਦੀ ਨਾਲ ਜਾਂਦਾ ਸੀ, ਉਦੋਂ ਦਾ ਹੀ ਲਗਨ ਲੱਗੀ ਹੈ ਜੀ। ਇਸ ਖੇਤਰ ਵੱਲ ਵਧੇ, ਅਭਿਆਸ ਕੀਤਾ, ਮਿਹਨਤ ਕੀਤੀ। ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਉਹ ਵੱਡੀ ਹੈ, ਮਹਾਰਾਜ ਦੀ ਬਖਸ਼ਿਸ਼ ਹੋਈ ਹੈ ਕਿ ਜੋ ਮਾਲਕ ਨੇ ਆਪਣੇ ਦਰ ਘਰ ਦੀ ਸੇਵਾ ਬਖਸ਼ਿਸ਼ ਕੀਤੀ।
ਕਿਵੇਂ ਕਿਵੇਂ ਅੱਗੇ ਮੌਕੇ ਬਣਦੇ ਗਏ, ਕਿੱਥੋਂ ਸਿੱਖਿਆ ਪ੍ਰਾਪਤ ਕੀਤੀ ਤੁਸੀਂ?
ਸਭ ਤੋਂ ਪਹਿਲਾ ਸ਼ਬਦ ਗੁਰੂ ਘਰੋਂ, ਸਾਡੇ ਘਰ ਦੇ ਨਜ਼ਦੀਕ ਗੁਰੂ ਘਰ, ਉੱਥੋਂ ਅਖੰਡ ਕੀਰਤਨੀ ਜਥੇ ਦੇ ਬੀਬੀ ਜੀ ਉੱਥੇ ਕਲਾਸਾਂ ਲਾਉਂਦੇ ਸੀਗੇ। ਹੌਲੀ ਹੌਲੀ ਜਦੋਂ ਮੇਰੇ ਪਰਿਵਾਰ ਨੂੰ, ਪਿਤਾ ਜੀ ਨੂੰ, ਸਾਰਿਆਂ ਨੂੰ ਪਤਾ ਲੱਗਾ ਕਿ ਬੱਚੇ ਦਾ ਰੁਝਾਨ ਇਸ ਪਾਸੇ ਆ, ਫਿਰ ਉਹਨਾਂ ਨੇ, ਮੇਰੇ ਮਾਤਾ ਜੀ ਨੇ ਗੁਰੂ ਘਰ ਦੇ ਗ੍ਰੰਥੀ ਸਿੰਘ ਨਾਲ ਗੱਲ ਕੀਤੀ ਕਿ ਅਸੀਂ ਘਰ ਹੀ ਕੋਈ ਟੀਚਰ ਲਵਾ ਦਈਏ ਇਹਨਾਂ ਨੂੰ ਸਿਖਾਉਣ ਵਾਸਤੇ। ਫਿਰ ਉਸ ਸਮੇਂ ਭਾਈ ਹਰਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਹਜ਼ੂਰੀ ਕੀਰਤਨੀ ਸੀ, ਅੱਜ ਕੱਲ੍ਹ ਉਹਨਾਂ ਦੀ ਸੇਵਾ ਗੁਰੂ ਕਾ ਮਹਿਲ ਹੈ।
ਜੀ
ਉਹ ਫਿਰ ਘਰ ਆ ਕੇ ਦਾਸ ਨੂੰ ਸਰਗਮਾਂ ਦੀ, ਜੋ ਕੀਰਤਨ ਦੀ ਮੁੱਢਲੀ ਟ੍ਰੇਨਿੰਗ ਜਿਹਨੂੰ ਕਹਿੰਦੇ, ਉਹ ਉਹ ਘਰ ਆ ਕੇ ਦਿੰਦੇ ਰਹੇ। ਫਿਰ ਦਾਸ ਨੇ ਉਸਤਾਦ ਰਮੇਸ਼ ਭਗਤ ਜੀ, ਉਹਨਾਂ ਕੋਲ ਜਾ ਕੇ, ਮਜੀਠਾ ਰੋਡ ਤੋਂ ਉਹਨਾਂ ਦਾ ਰਿਹਾਇਸ਼ ਹੈ, ਉੱਥੇ ਜਾ ਕੇ ਦਾਸ ਆਪ ਉਹਨਾਂ ਕੋਲੋਂ ਫਿਰ ਸਿੱਖਦਾ ਰਿਹਾ।
ਜੀ।
ਰਾਗਾਂ ਦੀ ਵਿੱਦਿਆ ਫਿਰ ਉੱਥੋਂ ਹਾਸਲ ਕੀਤੀ ਦਾਸ।
ਸ਼ੁਰੂਆਤ ਤੁਹਾਡੀ ਕਲਾਸੀਕਲ ਤੋਂ ਹੋਈ ਹੈ ਜਾਂ ਫਿਰ ਤੁਸੀਂ ਲਾਈਟ ਗਾਣਾ ਸਿੱਖਿਆ ਸੀ?
ਜਦੋਂ ਮੈਂ ਆਪ ਜੀ ਨੂੰ ਦੱਸ ਰਿਹਾ ਕਿ ਪਹਿਲਾਂ ਜਿਹੜੇ ਅਖੰਡ ਕੀਰਤਨ ਜਥੇ ਬੀਬੀ ਜੀ ਸੀਗੇ, ਉਹਨਾਂ ਪਾਸੋਂ ਪਹਿਲਾ ਸ਼ਬਦ ਮੈਂ ਥਿਰ ਘਰ ਬੈਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਇਹ ਲਾਈਟ ਸ਼ਬਦ ਸੀਗਾ, ਲਾਈਟ ਟਿਊਨ ਸੀਗੇ, ਉਹ ਮੈਂ ਸਿੱਖੇ ਸੀਗੇ। ਉਸ ਤੋਂ ਬਾਅਦ ਜਿਹੜੀ ਬੇਸਿਕ ਕਲਾਸੀਕਲ ਜਿਹੜਾ ਸੀਗਾ ਉਹ ਮੈਂ ਬਾਅਦ ਵਿੱਚ ਸਿੱਖਿਆ ਜੀ।
ਤੇ ਕਈ ਵਾਰੀ ਹੁੰਦਾ ਨਾ ਕਿ ਅਸੀਂ ਮੋਬਾਈਲ ਤੋਂ ਸ਼ਬਦ ਪੜ੍ਹਦੇ ਹਾਂ, ਯਾਦ ਕਈ ਵਾਰੀ ਨਹੀਂ ਹੁੰਦਾ ਸਾਨੂੰ।
ਜੀ
ਤੁਸੀਂ ਨਾਲ ਨਾਲ ਹੀ ਚੱਲਦਾ ਹੈ ਕਿ Gurbani ਨੂੰ ਕੰਠ ਵੀ ਕਰਨਾ ਹੈ?
ਬਿਲਕੁਲ ਜੀ, ਇਹ ਸਭ ਤੋਂ ਪਹਿਲੀ ਜਿਹੜੀ ਕਹਿੰਦੇ ਆ ਕਿ ਬਾਣੀ ਵੱਧ ਤੋਂ ਵੱਧ ਕੰਠ ਹੋਣੀ ਚਾਹੀਦੀ ਹੈ। ਜਦੋਂ ਦਾਸ ਨੇ ਆਰੰਭਤਾ ਕੀਤੀ, ਮੋਬਾਈਲ ਤੇ ਹੁਣ ਆਏ ਆ, ਉਸ ਸਮੇਂ ਪੋਥੀ ਤੋਂ ਪੋਥੀ ਲਿਆ ਕੇ ਪੋਥੀ ਤੋਂ ਦਾਸ ਨੇ ਬੜੇ ਕਾਫੀ ਸ਼ਬਦ ਕੰਠ ਕੀਤੇ। ਹੁਣ ਮੋਬਾਈਲ ਤੋਂ ਵੀ ਕੰਠ ਕਰੀਦੇ ਆ, ਜਿਵੇਂ ਦਸਮ ਪਾਤਸ਼ਾਹ ਦਾ ਹੁਕਮ ਹੈ। ਤੇ ਦਾਸ ਨੂੰ ਆਪ ਵੀ ਸ਼ੌਂਕ ਹੈ ਕਿ ਵੱਧ ਤੋਂ ਵੱਧ ਬਾਣੀ ਕੰਠ ਹੋਵੇ। ਸੋ ਮੈਂ ਰੋਜ਼ ਹੀ, ਮੇਰਾ ਇੱਕ ਹੁੰਦਾ ਹੈ ਕਿ ਮੈਂ ਰੋਜ਼ ਦਾ ਇੱਕ ਨਵਾਂ ਸ਼ਬਦ ਕੰਠ ਕਰਨਾ।
ਕਿਆ ਬਾਤ ਹੈ। ਤੇ ਜਦੋਂ ਭਾਈ ਸਾਹਿਬ ਤੁਹਾਡੀ ਸ਼ੁਰੂਆਤ ਹੁੰਦੀ ਹੈ, ਦਾਦੀ ਜੀ ਤੋਂ ਤੁਸੀਂ ਪ੍ਰਭਾਵਿਤ ਹੁੰਦੇ ਹੋ, ਲੇਕਿਨ ਜਦੋਂ ਦਾਦੀ ਜੀ ਤੁਹਾਨੂੰ ਪਹਿਲੀ ਵਾਰ ਹਾਰਮੋਨੀਅਮ ਤੇ ਬੈਠਾ ਵੇਖਦੇ ਨੇ ਕਿ ਛੋਟਾ ਜਿਹਾ ਕਾਕਾ ਸਿਮਰਨਜੀਤ ਸਿੰਘ ਬੜੇ ਪਿਆਰ ਦੇ ਨਾਲ ਹਾਰਮੋਨੀਅਮ ਤੇ ਬੈਠਾ ਹੋਇਆ ਸ਼ਬਦ ਗਾਇਨ ਕਰ ਰਿਹਾ, ਦਾਦੀ ਜੀ ਦੇ ਕੀ ਖਿਆਲ ਸਨ ਉਦੋਂ?
ਹਾਂ ਜੀ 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 ਬਿਲਕੁਲ ਬਿਲਕੁਲ, ਵਾਹ ਵਾਹ, ਬਿਲਕੁਲ। ਦਾਦੀ ਦਾ ਬੜਾ ਰੋਲ ਹੈ ਪੋਤਰਿਆਂ ਨੂੰ, ਪੋਤਰੀ ਨੂੰ ਇਸ ਪਾਸੇ ਗੁਰੂ ਘਰ ਖੜਨਾ, ਇਹ ਦਾਦੀ ਦਾ ਬੜਾ ਅਹਿਮ ਰੋਲ ਹੈ, ਕਿਉਂਕਿ ਉਮਰ ਦੇ ਹਿਸਾਬ ਨਾਲ ਬਜ਼ੁਰਗ ਆਪ ਗੁਰੂ ਘਰ ਲੈ ਕੇ ਜਾਂਦੇ ਨੇ। ਸੋ ਉਹ ਮੈਨੂੰ ਲੈ ਕੇ ਜਾਂਦੇ ਨੇ ਤੇ ਉਹ ਜਦੋਂ ਮੈਨੂੰ ਹਾਰਮੋਨੀਅਮ ਤੇ ਦੇਖਦੇ ਨੇ, ਉਹਨਾਂ ਦੀ ਖੁਸ਼ੀ ਉਹ ਨਹੀਂ ਬਿਆਨ ਕੀਤੀ ਜਾ ਸਕਦੀ।
ਕਿਆ ਬਾਤ ਹੈ।
ਉਹ ਦਾਸ ਨੂੰ ਦੇਖਦੇ ਨੇ ਤੇ ਆਪਣੇ ਆਪ ਨੂੰ ਬੜਾ ਉਹ ਵਡਭਾਗਾ ਮਹਿਸੂਸ ਕਰਦੇ ਨੇ।
ਹੂੰ
ਪਰ ਜਦੋਂ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਭਰਤੀ ਹੋਇਆ ਜਾਂ ਦਾਸ ਨੂੰ ਇਹ ਸੇਵਾ ਮਿਲੀ, ਦੋ ਹਜ਼ਾਰ ਤਿੰਨ ਵਿੱਚ ਹੀ ਦਾਦੀ ਜੀ ਐਕਸਪਾਇਰ ਕਰ ਗਏ।
ਹੂੰ
ਉਹਨਾਂ ਨੂੰ ਇਹ ਵੇਖਣ ਦਾ ਜੋ ਸੁਭਾਗ ਨਹੀਂ ਪ੍ਰਾਪਤ ਹੋਇਆ। ਉਹਨਾਂ ਨੇ ਬਹੁਤ ਖੁਸ਼ ਹੋਣਾ ਸੀ ਦੇਖਦੇ ਕਿ ਮੇਰਾ ਪੋਤਰਾ ਜਿਹਨੂੰ ਮੈਂ ਉਂਗਲ ਫੜ ਕੇ ਨਾਲ ਲੈ ਕੇ ਜਾਂਦੀ ਸੀਗੀ, ਤੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਹਜ਼ੂਰੀ ਕੀਰਤਨੀਆ ਹੈ।
ਕੀ ਬਾਤ ਹੈ। ਭਾਈ ਸਾਹਿਬ, ਆਪਣੇ ਜਨਮ ਬਾਰੇ ਦੱਸੋ ਕਿ ਤੁਹਾਡਾ ਜਨਮ ਕਿੱਥੋਂ ਦਾ ਹੈ?
ਦਾਸ ਦਾ ਜਨਮ ਗੁਰੂ ਦੀ ਨਗਰੀ ਦਾ ਹੀ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਦਾ।
ਅਕਾਦਮਿਕ ਖੇਤਰ ਦੇ ਵਿੱਚ ਭਾਈ ਸਾਹਿਬ ਕਿੱਥੋਂ ਤੱਕ ਸਟੱਡੀ ਕੀਤੀ ਹੈ ਤੁਸੀਂ?
ਦਾਸ ਨੇ ਗ੍ਰੈਜੂਏਸ਼ਨ ਖਾਲਸਾ ਕਾਲਜ ਤੋਂ ਬੀਏ ਕੀਤੀ ਹੈ ਤੇ ਐਮਏ ਪ੍ਰਾਈਵੇਟ ਕੀਤੀ ਹੈ ਜੀ।
ਹੂੰ ਹੂੰ
ਐਮਏ ਤੱਕ ਦਾਸ ਨੇ ਸਟੱਡੀ ਕੀਤੀ
ਕਈ ਵਾਰੀ ਮੈਨੂੰ, ਮੈਂ ਜਦੋਂ ਤੁਹਾਡੇ ਬਾਰੇ ਜਾਣ ਰਿਹਾ ਸਾਂ, ਮੈਨੂੰ ਬੜੀ ਹੈਰਾਨੀ ਹੋਈ ਕਿ ਜਦੋਂ ਦਾ ਤੁਹਾਡਾ ਜਥਾ ਬਣਿਆ ਹੋਇਆ, ਤੁਸੀਂ ਉਹੀ ਸਾਥੀ ਹੋ ਜਿਹੜੇ ਸ਼ੁਰੂ ਦੇ ਵਿੱਚ ਤੁਹਾਡੇ ਨਾਲ ਸਨ, ਹੁਣ ਤੱਕ ਵੀ ਤੁਹਾਡੇ ਨਾਲ ਹੈ।
ਜੀ। ਜੀ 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 ਬਿਲਕੁਲ।
ਅਰਦਾਸ ਕਰਦੇ ਹਾਂ ਹਮੇਸ਼ਾ ਤੁਹਾਡੇ ਨਾਲ ਹੀ ਰਹਿਣ।
ਵਾਹਿਗੁਰੂ ਵਾਹਿਗੁਰੂ, ਜ਼ਰੂਰ ਜ਼ਰੂਰ ਮਹਾਰਾਜ।
ਇਹ ਕਿਵੇਂ, ਕੌਣ ਨੇ ਉਹ ਤੇ ਕਦੋਂ ਦੇ ਤੁਹਾਡੇ ਨਾਲ ਨੇ? ਬੜੀ ਮੈਂ ਕਈ ਵਾਰੀ ਵੇਖਦੇ ਨਾ ਅਸੀਂ, ਅੱਜ ਹੋਰ ਹੁੰਦਾ, ਕੱਲ੍ਹ ਨਾਲ ਕੋਈ ਹੋਰ ਹੁੰਦਾ, ਜਥਾ ਬਦਲ ਜਾਂਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਕਾਰਨ ਕੋਈ ਵੀ ਹੋਵੇ, ਅਸੀਂ ਮਾੜਾ ਨਹੀਂ ਕਹਿੰਦੇ, ਲੇਕਿਨ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਨਾਲ ਉਹੀ ਸਾਥੀ ਨੇ ਜਿਹੜੇ ਸ਼ੁਰੂ ਤੋਂ ਸਨ।
ਉਹੀ ਸਾਥੀ ਨੇ ਜੀ। ਜੀ ਜੀ ਬਿਲਕੁਲ।
ਕੌਣ ਨੇ ਉਹ ਔਰ ਕਿੱਥੋਂ ਦੇ ਨੇ, ਤੁਹਾਡੇ ਨਾਲ ਕਦੋਂ ਦੇ ਨੇ?
ਦਾਸ ਨਾਲ ਸਹਾਇਕ ਤੇ ਭਾਈ ਗੁੰਦੀਪ ਸਿੰਘ ਤਕਰੀਬਨ ਵੀਹ ਸਾਲ ਤੋਂ ਦਾਸ ਨਾਲ ਉਹ Kirtan ਦੀ ਸੇਵਾ ਨਿਭਾ ਰਿਹਾ।
ਕੀ ਬਾਤ ਹੈ
ਅਸੀਂ ਇਕੱਠੇ ਬਚਪਨ ਤੋਂ ਸਟੱਡੀ ਵੀ ਇਕੱਠਿਆਂ ਨੇ ਕੀਤੀ ਹੈ ਖਾਲਸਾ ਕਾਲਜ ਤੋਂ, ਸਿੱਖੇ ਵੀ ਤਕਰੀਬਨ ਅਸੀਂ ਇਕੱਠੇ ਹੀ ਹਾਂ ਤੇ ਤਕਰੀਬਨ ਵੀਹ ਸਾਲ ਗੁੰਦੀਪ ਸਿੰਘ ਹੋ ਗਏ ਆ। ਬਹੁਤ ਮਿਹਨਤ ਨਾਲ, ਉਹ ਵੀ ਬਹੁਤ ਸੁਰੀਲਾ। ਤੇ ਤਬਲੇ ਤੇ ਭਾਈ ਸੁਖਪ੍ਰੀਤ ਸਿੰਘ।
ਜੀ।
ਦੋ ਹਜ਼ਾਰ ਦਸ ਵਿੱਚ ਜਦੋਂ ਅਸੀਂ ਭਰਤੀ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਉਦੋਂ ਤੋਂ ਦਾਸ ਨਾਲ ਉਹ ਸੇਵਾ ਨਿਭਾ ਰਿਹਾ ਸੁਖਪ੍ਰੀਤ ਸਿੰਘ। ਬਹੁਤ ਅੱਛਾ ਤਬਲਾ ਵਜਾਉਂਦਾ ਹੈ। ਦੋਨੋਂ ਸਾਥੀ ਮੈਨੂੰ ਉਹਨਾਂ ਪੂਰਾ ਉਹਨਾਂ ਤੇ ਨਾਜ਼ ਹੈ, ਪੂਰਾ ਮਾਣ ਹੈ। ਬਹੁਤ ਸੋਹਣਾ ਉਹ ਆਪਣਾ ਕੰਮ ਨਿਭਾ ਰਹੇ ਨੇ ਜੀ।
ਕੀ ਬਾਤ ਹੈ। ਗੱਲਬਾਤ ਅਸੀਂ ਜਾਰੀ ਰੱਖਾਂਗੇ, ਸ਼ੁਰੂਆਤ ਇੱਕ ਸ਼ਬਦ ਤੋਂ ਕਰਦੇ ਹਾਂ।
ਜੀ ਮਹਾਰਾਜ ਜੀ।
ਤੂੰ ਨਿਹਚਲ ਕਰਤਾ ਸੋਈ, ਤੂੰ ਨਿਹਚਲ ਕਰਤਾ ਸੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਈ, ਤੂੰ ਨਿਹਚਲ ਕਰਤਾ ਸੋਈ, ਤੂੰ ਨਿਹਚਲ ਕਰਤਾ ਸੋਈ, ਤੂੰ ਨਿਹਚਲ ਕਰਤਾ ਸੋਈ, ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ। ਸਦਾ ਤੂੰ ਏਕੋ ਜੀ, ਸਦਾ ਤੂੰ ਏਕੋ ਜੀ। ਵਾਹਿਗੁਰੂ।
ਭਾਈ ਸਿਮਰਨਜੀਤ ਸਿੰਘ ਜੀ, ਸੱਚਮੁੱਚ ਤੁਸੀਂ ਬਾਕਮਾਲ ਗਾਇਨ ਕਰਦੇ ਹੋ, ਬੜੀ ਮਿਹਰ ਹੈ ਗੁਰੂ ਰਾਮਦਾਸ ਜੀ ਤੁਹਾਡੇ ਉੱਪਰ।
ਹਾਂਜੀ, ਵਾਹਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ।
ਪੁੱਛਣਾ ਮੈਂ ਇਹ ਚਾਹਾਂਗਾ, ਮੇਰੇ ਮਨ ਦੇ ਵਿੱਚ ਬਾਰ-ਬਾਰ ਉਹ ਖਿਆਲ ਆ ਰਿਹਾ, ਇੱਕ ਤੇ ਸਮਾਂ ਉਹ ਸੀ ਕਿ ਜਦੋਂ ਪਿਤਾ ਜੀ ਕਹਿੰਦੇ ਸੀ ਕਿ ਪੜ੍ਹਾਈ ਵਾਲੇ ਪਾਸੇ ਜ਼ਿਆਦਾ ਧਿਆਨ ਹੋਵੇ, ਸਾਜ਼ ਨਹੀਂ ਸੀ ਲੈ ਕੇ ਦਿੰਦੇ।
ਜੀ ਜੀ ਨਹੀਂ ਲੱਗਦੇ ਜੀ। ਜੀ ਜੀ।
ਹੁਣ ਤੁਸੀਂ ਹਜ਼ੂਰੀ ਕੀਰਤਨੀਏ ਹੋ, ਜਦੋਂ ਤੁਸੀਂ ਬਾਅਦ ਦੇ ਵਿੱਚ ਗਾਇਨ ਕਰਨਾ ਸ਼ੁਰੂ ਕੀਤਾ, ਸਿੱਖਣਾ ਸ਼ੁਰੂ ਕੀਤਾ, ਉਦੋਂ ਘਰਦਿਆਂ ਦਾ ਥੋੜਾ ਬਦਲਿਆ ਸੁਭਾਅ ਕਿ ਉਹੀ ਰਿਹਾ?
ਹੂੰ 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 ਹੂੰ। ਵੈਸੇ ਤਾਂ ਪਿਤਾ ਜੀ ਨੇ ਸਾਜ਼ ਜਦੋਂ ਆਰੰਭ ਕੀਤਾ, ਸ਼ੌਂਕ ਸੀ ਇਸ ਪਾਸੇ ਰੁਝਾਨ ਸੀਗਾ, ਥੋੜ੍ਹੇ ਕੁ ਸਾਲਾਂ ਬਾਅਦ ਸਾਜ਼ ਉਹਨਾਂ ਨੇ ਲੈ ਦਿੱਤੇ ਸੀਗੇ।
ਹਾਂਜੀ। ਹੂੰ
ਤਬਲਾ ਹਾਰਮੋਨੀਅਮ ਦੋਨੋਂ ਹੀ। ਪਰ ਜਿਉਂ-ਜਿਉਂ ਹੁਣ ਮਾਲਿਕ ਦੀ ਕਿਰਪਾ ਨਾਲ ਇਸ ਖੇਤਰ ਵਿੱਚ ਕਾਮਯਾਬੀ ਮਿਲਦੀ ਜਾ ਰਹੀ ਹੈ, ਸਤਿਗੁਰ ਦੀ ਮਹਾਰਾਜ ਦੀ ਬੜੀ ਬਖਸ਼ਿਸ਼ ਹੈ, ਪਿਤਾ ਜੀ ਦਾ ਬਦਲ ਗਿਆ, ਬਹੁਤ ਖੁਸ਼ ਹੁੰਦੇ ਨੇ।
ਹੂੰ ਜੀ।
ਸੰਗਤ, ਉਹਨਾਂ ਦੇ ਮਿੱਤਰ ਸੱਜਣ ਜਦੋਂ ਤਾਰੀਫ ਕਰਦੇ ਨੇ ਕਿ ਤੁਹਾਡਾ ਬੇਟਾ ਬਹੁਤ ਨਾਮੀ ਕੀਰਤਨੀਆ ਬਣ ਚੁੱਕਾ, ਬਹੁਤ ਸੋਹਣਾ ਕੀਰਤਨ ਕਰਦਾ, ਉਹਨਾਂ ਨੂੰ ਹੋਰ ਉਹਨਾਂ ਨੂੰ ਵਧੀਆ ਲੱਗਦਾ।
ਹੂੰ ਅੱਛਾ, ਤੁਹਾਡੀ ਕਾਮਯਾਬੀ ਨੂੰ ਉਦੋਂ ਚਾਰ ਚੰਨ ਲੱਗੇ ਜਦੋਂ ਪੀਟੀਸੀ ਚੈਨਲ ਵੱਲੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਹਾਨੂੰ ਅਵਾਰਡ ਮਿਲਿਆ। ਉਦੋਂ ਤੁਹਾਡੀ ਜਿਹੜੀ ਐਲਬਮ ਸੀ ਉਹਨੂੰ ਬਿਹਤਰੀਨ ਚੁਣਿਆ ਗਿਆ, ਉਹ ਪ੍ਰਾਪਤੀ ਬਾਰੇ ਕੀ ਕਹੋਗੇ?
ਮਿਲਿਆ ਜੀ ਬਿਲਕੁਲ। ਹਾਂਜੀ ਜੀ ਜੀ। ਦਾਸ ਦੀ ਸੀਡੀ ਆਈ ਆਪਣੀ ਮਿਹਰ ਕਰ, ਇਹ ਸ਼ਬਦ ਜੋ ਸੰਗਤਾਂ ਬਹੁਤ, ਜਿਨ੍ਹਾਂ ਸੰਗਤਾਂ ਨੇ ਜਿਸ ਸ਼ਬਦ ਨੂੰ ਬਹੁਤ ਪਿਆਰ ਮਾਣ ਦਿੱਤਾ ਹੈ, ਉਹ ਨੋਮੀਨੇਸ਼ਨ ਵਿੱਚ ਆ ਗਈ ਸੀਗੀ।
ਹਾਂ।
ਤੇ ਜਿਵੇਂ ਵੋਟਸ ਦਾ ਪ੍ਰੋਸੀਜਰ ਹੈ ਆਪ ਜੀ ਨੂੰ ਪਤਾ ਹੈ, ਤੇ ਅਸੀਂ ਉੱਥੇ ਤੇ ਗਏ ਸੀਗੇ ਨੋਮੀਨੇਸ਼ਨ ਵਾਸਤੇ ਕਿ ਚਲੋ ਸੀਡੀ ਨੋਮੀਨੇਸ਼ਨ 'ਚ ਆਈ ਹੈ, ਇਹੋ ਸਾਡੇ ਵਾਸਤੇ ਬੜੀ ਵੱਡੀ ਗੱਲ ਹੈ।
ਹੂੰ
ਪਰ ਜਦੋਂ ਉੱਥੇ ਜਾ ਕੇ ਉਹਨਾਂ ਨੇ ਨਾਮ ਅਨਾਉਂਸ ਕੀਤਾ ਤੇ ਬੜੀ ਮਾਲਿਕ ਦੀ ਕਿਰਪਾ, ਬਹੁਤ ਅੱਛਾ ਲੱਗਾ, ਬੜਾ ਸੰਗਤ ਦਾ ਬੜਾ ਪਿਆਰ, ਬਹੁਤ ਜ਼ਿਆਦਾ ਵੋਟਸ ਨਾਲ ਸੰਗਤ ਨੇ ਦਾਸ ਨੂੰ ਜੋ ਇਹ ਅਵਾਰਡ ਦਿਵਾਇਆ ਹੈ, ਸਾਰੇ ਸੰਗਤ ਦੀਆਂ ਅਸੀਸਾਂ ਹੈ ਜੀ।
ਹੂੰ ਕਿਵੇਂ ਦਾ ਮਹਿਸੂਸ ਹੋਇਆ ਉਦੋਂ ਫਿਰ ਜਦੋਂ ਮੰਚ ਤੋਂ ਤੁਹਾਡਾ ਨਾਮ ਲਿਆ ਗਿਆ ਕਿ ਭਾਈ ਸਿਮਰਨਜੀਤ ਸਿੰਘ ਜੀ ਦੀ ਇਸ ਐਲਬਮ ਨੂੰ ਚੁਣਿਆ ਗਿਆ ਦੋ ਹਜ਼ਾਰ ਸਤਾਰਾਂ ਦੇ ਅਵਾਰਡ ਵਾਸਤੇ, ਉਦੋਂ ਕੀ ਭਾਵ ਸੀ ਮਨ ਦੇ ਵਿੱਚ?
ਚੁਣਿਆ ਗਿਆ ਜੀ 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 ਜੀ। ਜਿਹੜੀ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ, ਬਹੁਤ ਆਨੰਦ ਸੀਗਾ, ਕਿਉਂਕਿ ਹੋਰ ਕੀਰਤਨੀਆਂ ਨੂੰ ਦੇਖਦੇ ਸੀ ਅਵਾਰਡ ਲੈਂਦੇ।
ਕਿਆ ਬਾਤ। ਹਾਂਜੀ ਹਾਂ।
ਇਹ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਸੀ ਕਿ ਨੋਮੀਨੇਸ਼ਨ 'ਚ ਆਪਣੀ ਸੀਡੀ ਆ ਜਾਣੀ ਹੈ, ਤੇ ਉਸ ਤੋਂ ਉਪਰੰਤ ਇਹ ਤਾਂ ਸੋਚਿਆ ਨਹੀਂ ਸੀ ਕਦੀ ਅਵਾਰਡ ਮਿਲੇਗਾ। ਸਤਿਗੁਰੂ ਗੁਰੂ ਰਾਮਦਾਸ ਦੀ ਮਹਾਰਾਜ ਦੀ ਬਖਸ਼ਿਸ਼ ਹੈ ਤੇ ਸੰਗਤ ਦੀਆਂ ਅਸੀਸਾਂ ਨੇ।
ਆਪਣੀ ਮਿਹਰ ਕਰ ਸ਼ਬਦ ਵੈਸੇ ਥੋੜਾ ਜਿਹਾ ਗਾਇਨ ਕਰਕੇ ਸੁਣਾ ਦੇ ਸਾਨੂੰ।
ਸਭੇ ਜੀ ਸਮਾਲ, ਸਭੇ ਜੀ ਸਮਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ।
ਕਿਆ ਬਾਤ ਹੈ, ਸੱਚਮੁੱਚ ਬੜੀ ਕਿਰਪਾ ਤੁਹਾਡੇ ਉੱਪਰ, ਬਖਸ਼ਿਸ਼ ਹੈ ਗੁਰੂ ਰਾਮਦਾਸ ਜੀ ਦੀ। ਖਾਲਸਾ ਕਾਲਜ ਦੇ ਵਿੱਚ ਤੁਸੀਂ ਪੜ੍ਹਦੇ ਰਹੇ ਹੋ, ਖਾਲਸਾ ਕਾਲਜ ਨੂੰ ਵੀ ਬਹੁਤ ਮਾਣ ਹੋਵੇਗਾ ਕਿ ਭਾਈ ਸਿਮਰਨਜੀਤ ਸਿੰਘ ਕਦੀ ਇਹ ਕਾਲਜ ਦੇ ਵਿੱਚ ਕਲਾਸਿਸ ਲਗਾਉਂਦੇ ਰਹੇ ਨੇ, ਉੱਥੇ ਪੜ੍ਹਦੇ ਰਹੇ ਨੇ, ਉਹਨਾਂ ਵੱਲੋਂ ਵੀ ਤੁਹਾਨੂੰ ਸਨਮਾਨਿਤ ਕੀਤਾ ਗਿਆ।
ਜੀ ਪੜ੍ਹਦੇ ਨੇ ਜੀ ਜੀ ਬਿਲਕੁਲ ਜੀ। ਆ ਲੇਟੈਸਟ ਹੁਣੇ ਹੀ ਆ ਦਸ ਕੁ ਦਿਨ ਹੀ ਹੋਏ ਨੇ, ਖਾਲਸਾ ਕਾਲਜ ਹੈਰੀਟੇਜ ਅਵਾਰਡ ਦਾਸ ਨੂੰ ਮਿਲਿਆ।
ਹੂੰ
ਦਾਸ ਨੂੰ ਤੇ ਹੋਰ ਵੀ ਕੋਈ ਸ਼ਖਸੀਅਤਾਂ ਜਿਨ੍ਹਾਂ ਨੇ ਖਾਲਸਾ ਕਾਲਜ ਤੋਂ ਸਟੱਡੀ ਕੀਤੀ ਆ, ਆਪਣੇ ਆਪਣੇ ਖੇਤਰ 'ਚ ਜਿਨ੍ਹਾਂ ਨੇ ਨਾਮ ਖੱਟਿਆ, ਕੋਈ ਡੀ I ਜੀ, ਕੋਈ ਕਰਨਲ, ਕੋਈ ਸਿੰਗਰ, ਕੋਈ ਜਾਂ ਦਾਸ ਨੂੰ ਅਵਾਰਡ ਦਿੱਤਾ ਉਹਨਾਂ ਨੇ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਖਾਲਸਾ ਕਾਲਜ ਹੈਰੀਟੇਜ ਅਵਾਰਡ ਨਾਲ ਸਨਮਾਨਿਤ ਕੀਤਾ।
ਤੇ ਇੱਕ ਕੀਰਤਨੀਏ ਦੇ ਜੀਵਨ ਦੇ ਵਿੱਚ ਮਿਹਨਤ ਤੇ ਅਭਿਆਸ ਕਿੰਨਾ ਕੁ ਜ਼ਰੂਰੀ ਹੁੰਦਾ ਹੈ?
ਬਹੁਤ ਜ਼ਿਆਦਾ ਬਹੁਤ ਜ਼ਰੂਰੀ ਹੈ ਜੀ ਤੁਹਾਡੀ ਮਿਹਨਤ, ਲਗਨ, ਆਪਾ ਆਪ ਸਤਿਗੁਰੂ ਨੂੰ ਸਮਰਪਿਤ ਭਾਵਨਾ ਤੁਸੀਂ ਜੇ ਕੀਰਤਨ ਕਰੋਗੇ ਸਤਿਗੁਰ ਬਖਸ਼ਿਸ਼ ਕਰਨਗੇ। ਜਿਵੇਂ ਦਾਸ ਮਿਹਨਤ ਕੀਤੀ ਹੈ, ਬਾਕੀ ਸਤਿਗੁਰ ਦੀ ਬਖਸ਼ਿਸ਼ ਜ਼ਿਆਦਾ ਹੈ।
ਰੋਜ਼ਾਨਾ ਕਰਨੀ ਪੈਂਦੀ ਮਿਹਨਤ, ਅਭਿਆਸ ਰੋਜ਼ਾਨਾ ਕਰਨਾ ਪੈਂਦਾ।
ਰੋਜ਼ਾਨਾ ਬਿਲਕੁਲ ਜੀ, ਇਹ ਬਹੁਤ ਜ਼ਰੂਰੀ ਹੈ, ਰੋਜ਼ਾਨਾ ਬਹੁਤ ਜ਼ਰੂਰੀ ਹੈ ਜੀ।
ਕਈ ਵਾਰੀ ਮਨ ਉਕਤਾਉਂਦਾ ਹੋਵੇ ਕਿ ਨਹੀਂ ਯਾਰ ਆ ਛੱਡ, ਰੋਜ਼ ਹੀ ਕਰਦੇ ਆ, ਮਿਹਨਤ ਕਰਦੇ ਆ।
ਹੁੰਦਾ ਹੁੰਦਾ, ਪਰ ਕੋਸ਼ਿਸ਼ ਕਰੀਦੀ ਹੈ, ਪੂਰੀ ਕੋਸ਼ਿਸ਼ ਕਰਦੀ ਕਿ ਮਿਹਨਤ ਛੁੱਟੇ ਨਾ, ਜੋ ਸਵੇਰ ਦਾ ਆਪਣਾ ਰੂਟੀਨ ਚ ਰਿਆਜ਼ ਆ ਉਹ ਛੁੱਟੇ ਨਾ।
ਹਾਂ ਹਾਂ ਹੂੰ ਕਈ ਵਾਰੀ ਇਦਾਂ ਹੁੰਦਾ, ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਕੋਈ ਪ੍ਰੋਫੈਸਰ ਹੈ ਕਾਲਜ ਦੇ ਵਿੱਚ, ਉਹ ਪਹਿਲਾਂ ਡਿਗਰੀ ਉਹਨੇ ਪ੍ਰਾਪਤ ਕੀਤੀ, ਪੜ੍ਹਿਆ, ਬਾਅਦ ਦੇ ਵਿੱਚ ਉਹਨੂੰ ਪੜ੍ਹਨ ਦੀ ਜ਼ਰੂਰਤ ਨਹੀਂ ਪੈਂਦੀ, ਚੱਲਦੀ ਰਹਿੰਦੀ ਹੈ ਜ਼ਿੰਦਗੀ, ਚੱਲਦੀ ਰਹਿੰਦੀ ਹੈ।
ਬਿਲਕੁਲ ਜੀ। ਹਾਂਜੀ ਹਾਂਜੀ
ਬੰਦੇ ਨੇ ਮਿਹਨਤ ਕੀਤੀ, ਨੌਕਰੀ ਤੇ ਕਿਤੇ ਲੱਗ ਗਿਆ, ਉਹ ਵੀ ਪੜ੍ਹਾਈ ਕੀਤੀ, ਨੌਕਰੀ ਦੇ ਦੌਰਾਨ ਉਹਨੂੰ ਪੜ੍ਹਨ ਦੀ ਜ਼ਰੂਰਤ ਹੀ ਨਹੀਂ ਪੈਂਦੀ ਵੀ ਹਾਂ ਆਪਣੀ ਉਹ ਜੌਬ ਕਰ ਰਿਹਾ, ਨੌਕਰੀ ਕਰ ਰਿਹਾ।
ਜੀ। ਨਹੀਂ ਹੂੰ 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 ਹੂੰ
ਲੇਕਿਨ ਇਹ ਕੀਰਤਨ ਦੇ ਵਿੱਚ ਜਾਂ ਫਿਰ ਇੱਦਾਂ ਦਾ ਜਦੋਂ ਤੁਸੀਂ ਗੁਣ ਪ੍ਰਾਪਤ ਕਰਦੇ ਹੋ, ਇਹਦੇ ਵਿੱਚ ਹੀ ਕਿਉਂ ਜ਼ਰੂਰਤ ਪੈਂਦੀ ਕਿ ਅਭਿਆਸ ਦੀ ਰੋਜ਼ਾਨਾ ਹੀ ਜ਼ਰੂਰਤ ਹੁੰਦੀ ਹੈ?
ਦੇਖੋ, ਜੇ ਤੁਸੀਂ ਅੱਜ ਮੈਂ ਰਿਆਜ਼ ਨਹੀਂ ਕਰਦਾ ਤਾਂ ਮੈਨੂੰ ਐ ਲੱਗਦਾ ਮੇਰਾ ਗਲਾ ਨਹੀਂ ਚੱਲ ਰਿਹਾ, ਮੈਨੂੰ ਐਵੇਂ ਲੱਗਦਾ ਜਿਵੇਂ ਗਲਾ ਬੰਦ ਬੰਦ ਹੋ ਗਿਆ। ਤਾਂ ਉਹ ਸਵੇਰੇ ਉੱਠ ਕੇ ਜਿਹੜਾ ਰਿਆਜ਼ ਮੈਂ ਕਰਨਾ ਹੁੰਦਾ ਨਾ, ਉਹ ਇੱਕ ਰੂਹ ਦੀ ਖੁਰਾਕ ਵਾਸਤੇ ਮੈਨੂੰ ਬੜਾ ਐਨਰਜੀ ਮਿਲਦੀ ਉਸ ਰਿਆਜ਼ ਤੋਂ। ਉਹ ਫਿਰ ਜੇ ਅਸੀਂ ਸਟੇਜ ਤੇ ਜਦੋਂ ਕੀਰਤਨ ਗਾਇਨ ਕਰਦੇ ਹਾਂ, ਉੱਥੇ ਪਤਾ ਚੱਲਦਾ ਕਿ ਵਾਕਈ ਰਿਆਜ਼ ਕੀਤਾ ਕੰਮ ਆ ਰਿਹਾ।
ਜੀ। ਹੂੰ
ਤਾਂ ਰਿਆਜ਼ ਕੀਰਤਨੇ ਨੂੰ ਮੈਂ ਸਮਝਦਾ ਕਿ ਨਹੀਂ ਛੱਡਣਾ ਚਾਹੀਦਾ, ਰਿਆਜ਼ ਰੋਜ਼ਾਨਾ ਕਰਨਾ ਚਾਹੀਦਾ, ਭਾਵੇਂ ਜਿਸ ਮਰਜ਼ੀ ਮੁਕਾਮ ਤੇ ਕੋਈ ਕੀਰਤਨੀਆ, ਕੋਈ ਕੋਈ ਗਾਇਕ ਕੋਈ ਵੀ ਪਹੁੰਚ ਜਾਵੇ, ਪਰ ਰਿਆਜ਼ ਜ਼ਰੂਰੀ ਹੈ
ਥਿਓਰੈਟੀਕਲ ਬਹੁਤ ਹੁੰਦਾ ਕਿਸੇ ਬੰਦੇ ਕੋਲ, ਉਹਦੇ ਕੋਲੋਂ ਇੰਨਾ ਇੰਨੀ ਵਿਦਵਤਾ ਹੁੰਦੀ ਹੈ ਸੰਗੀਤ ਦੇ ਬਾਰੇ, ਕੀਰਤਨ ਗੁਰਮਤਿ ਸੰਗੀਤ ਦੇ ਬਾਰੇ, ਲੇਕਿਨ ਜਦੋਂ ਗਾਇਨ ਕਰਨ ਦੀ ਗੱਲ ਹੁੰਦੀ ਹੈ ਉਦੋਂ ਗਲਾ ਨਹੀਂ ਚੱਲਦਾ।
ਜੀ। ਜੀ।
ਕਈ ਇੱਦਾਂ ਦੇ ਵੀ ਨੇ ਕਿ ਜਿਹੜੇ ਗਾਇਨ ਬਹੁਤ ਵਧੀਆ ਕਰਦੇ ਨੇ, ਲੇਕਿਨ ਉਹਨਾਂ ਕੋਲ ਥਿਓਰੈਟੀਕਲ ਨਹੀਂ ਹੈਗਾ। ਇਹਨਾਂ ਦੋਵਾਂ ਦੇ ਬੈਲੈਂਸ ਦੇ ਬਾਰੇ ਕੀ ਕਹੋਗੇ ਤੁਸੀਂ?
ਕਈ ਐਸੇ ਰਿਆਜ਼ ਕਰਦੇ ਬੜੇ, ਵੇਖੋ ਸੰਗੀਤ ਦਾ ਕੋਈ ਅੰਤ ਨਹੀਂ ਹੈ।
ਅੱਛਾ ਜੀ।
ਹਾਂ, ਸੰਗੀਤ ਦਾ ਕੋਈ ਅੰਤ ਨਹੀਂ। ਕੋਈ ਕਹਿੰਦਾ ਕਿ ਮੈਂ ਬਹੁਤ ਜ਼ਿਆਦਾ ਸਿੱਖ ਲਿਆ ਸੰਗੀਤ, ਮੈਂ ਬਹੁਤ ਇਸ ਖੇਤਰ ਵਿੱਚ ਕਰ ਲਿਆ, ਮੈਂ ਕਰ ਲਿਆ, ਮੈਂ ਬਹੁਤ ਕਰਦਾ ਜਾਂ ਇਸ ਤਰ੍ਹਾਂ, ਪਰ ਇਹਦਾ ਕੋਈ ਅੰਤ ਨਹੀਂ ਹੈ।
ਹੂੰ
ਮੈਂ ਸਮਝਦਾ ਸਤਿਗੁਰੂ ਦੀ ਜਿਹੜੀ ਬਖਸ਼ਿਸ਼ ਉਹ ਜ਼ਿਆਦਾ ਵੱਡੀ ਹੈ।
ਅੱਛਾ ਜੀ।
ਹਾਂ, ਦਾਸ ਤੇ ਵੀ ਸਤਿਗੁਰੂ ਜਿਹੜੀ ਬਖਸ਼ਿਸ਼ ਹੀ ਹੈ ਕਿ ਇੰਨਾ ਕੋਈ ਹੁਨਰ, ਇੰਨਾ ਕੋਈ ਗੁਣ ਨਹੀਂ ਹੈ।
ਹੂੰ
ਅਸੀਂ ਆਪਣੇ ਵੱਲੋਂ ਮਿਹਨਤ ਕਰਦੇ ਹਾਂ, ਮੇਰਾ ਪੂਰਾ ਜਥਾ, ਨਾ ਮੈਂ ਨਹੀਂ, ਮੇਰਾ ਜਥਾ ਸਾਰੇ ਆਪਣੇ ਆਪਣੇ ਮਿਹਨਤ ਕਰਦੇ ਨੇ, ਪਰ ਉਹ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜਿਹੜੀ ਬਖਸ਼ਿਸ਼ ਉਹ ਜ਼ਿਆਦਾ ਵੱਡੀ ਹੈ।
ਹੂੰ
ਸਤਿਗੁਰੂ ਦੀ ਬਖਸ਼ਿਸ਼ ਨਾਲ ਹੀ ਅਸੀਂ ਇੱਥੋਂ ਤੱਕ ਸਤਿਗੁਰੂ ਜੀ ਨੇ ਜੋ ਆਪਣੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਕੀਰਤਨੀ ਹੋਣ ਦਾ ਸਤਿਗੁਰੂ ਨੇ ਮਾਣ ਬਖਸ਼ਿਆ, ਉਹ ਉਹਦੀ ਸਤਿਗੁਰੂ ਦੀ ਬਖਸ਼ਿਸ਼ ਹੀ ਹੈ।
ਥਿਊਰੀ ਜ਼ਿਆਦਾ ਜ਼ਿਆਦਾ ਮਹੱਤਵ ਰੱਖਦੀ ਹੈ ਕਿ ਪ੍ਰੈਕਟੀਕਲ?
ਪ੍ਰੈਕਟੀਕਲ।
ਪ੍ਰੈਕਟੀਕਲ।
ਹਾਂ, ਮੈਂ ਜਦੋਂ ਛੋਟਾ ਹੁੰਦਾ ਸੀ ਨਾ, ਇਹ ਜਦੋਂ ਕੀਰਤਨ ਸਿੱਖਿਆ ਆਰੰਭ ਕੀਤਾ, ਉਦੋਂ ਛੋਟੇ ਹੁੰਦੇ ਕਾਪੀ ਕਰ ਲੈਣਾ ਭਾਈ ਹਰਜਿੰਦਰ ਸਿੰਘ ਦੀ ਟਿਊਨਸ, ਭਾਈ ਰਵਿੰਦਰ ਸਿੰਘ ਜੀ Hazuri Ragi ਸੱਚਖੰਡ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਦੀਆਂ ਬੰਦਿਸ਼ਾਂ ਗਾਉਣੀਆਂ।
ਅੱਛਾ ਜੀ। ਹਾਂ
ਘਰਦਿਆਂ ਨੇ ਬੜਾ ਖੁਸ਼ ਹੋਣਾ ਕਿ ਇਹਨਾਂ ਨੇ ਇੰਨੇ ਜਿਹੜੇ ਸ਼ਬਦ ਸੁਣਨੇ ਉਸੇ ਵੇਲੇ ਕੱਢ ਲੈਣੇ, ਜਿਹੜੀਆਂ ਟਿਊਨਾਂ ਨੇ ਸੁਣੀਆਂ ਉਸੇ ਵੇਲੇ ਕੱਢ ਲੈਣੀਆਂ।
ਹੂੰ
ਸੋ ਪ੍ਰੈਕਟੀਕਲ ਮੈਂ ਇਸ ਇਸ ਪੱਖ ਵੱਲ ਮੈਂ ਕਹਾਂਗਾ ਪ੍ਰੈਕਟੀਕਲ ਜ਼ਿਆਦਾ।
ਹੂੰ
ਵੈਸੇ ਦੋਨੋਂ ਜ਼ਰੂਰੀ ਆ, ਕਿਉਂਕਿ ਥਿਊਰੀ ਜਿਹੜੀ ਆ, ਥਿਊਰੀ ਇੱਕ ਬੇਸਿਕ ਆ, ਉਹ ਸਾਨੂੰ ਸਮਝਾ ਰਹੀ ਆ ਕਿ ਤੁਸੀਂ ਇਸ ਤਰ੍ਹਾਂ ਕਰਨਾ ਹੈ, ਤੇ ਮੇਨ ਜਿਹੜਾ ਸਾਨੂੰ ਜਿਹੜਾ ਸਫਲਤਾ ਉਹ ਪ੍ਰੈਕਟੀਕਲ ਨੇ ਦੇਣੀ ਹੈ।
ਮਾਇਨੇ ਰੱਖਦਾ। ਹੂੰ ਸਾਜ਼ ਕਿਹੜੇ ਕਿਹੜੇ ਪਲੇ ਕਰ ਲੈਂਦੇ ਹੋ?
ਮੈਂ ਤਬਲਾ ਹਾਰਮੋਨੀਅਮ ਦੋਨੋਂ।
ਦੋਨੋਂ।
ਹਾਂਜੀ।
ਤਬਲੇ ਦੇ ਮਾਹਿਰ ਹੋ?
ਨਹੀਂ, ਮਾਹਿਰ ਤੇ ਨਹੀਂ, ਇਹ ਲਫ਼ਜ਼ ਨਹੀਂ ਕਹਿ ਸਕਦੇ ਮਾਹਿਰ ਤੇ ਉਹ ਮਹਾਰਾਜ ਦੀ ਬਖਸ਼ਿਸ਼ ਹੀ ਆ, ਇਹ ਗੋਡ ਗਿਫਟ ਆ।
ਜੀ।
ਮੈਂ ਕਹਾਂ ਮੈਂ ਸਿੱਖਿਆ ਨਹੀਂ ਤਬਲਾ ਕਿਤੇ, ਗੋਡ ਗਿਫਟ ਛੋਟੇ ਹੁੰਦਿਆਂ ਤੋਂ ਮੈਨੂੰ ਤੁਹਾਨੂੰ ਦੱਸਿਆ ਡੱਬੇ ਵਜਾਉਣ ਦਾ ਸ਼ੌਂਕ ਹੀ, ਰੱਖ ਕੇ ਉਹਦੇ ਡੱਬੇ ਤੁਸੀਂ ਮੈਂ ਆਪ ਜੀ ਨੂੰ ਦੱਸਿਆ ਜਿਵੇਂ ਵਜਾਉਂਦਾ ਸੀਗਾ, ਉਦੋਂ ਦਾ ਹੀ ਮੈਨੂੰ ਤਬਲੇ ਦਾ ਸ਼ੌਂਕ ਸੀ, ਮੈਂ ਤਬਲਾ ਵਜਾ ਲੈਂਦਾ।
ਹੂੰ
ਭਾਈ ਸਿਮਰਨਜੀਤ ਸਿੰਘ ਹੋਰਾਂ ਦੇ ਨਾਲ ਤਕਰੀਬਨ ਬਚਪਨ ਤੋਂ ਇਕੱਠੇ ਹਾਂ, ਵੀਹ ਸਾਲਾਂ ਤੋਂ। ਖੁਸ਼ੀ ਹੁੰਦੀ ਹੈ ਜਦੋਂ ਅਸੀਂ ਇਕੱਠੇ ਕੀਰਤਨ ਕਰਦੇ ਹਾਂ। ਕੀਰਤਨ ਵਾਲੀ ਪਾਸੇ ਪ੍ਰੇਰਿਤ ਕੀਤਾ ਮੈਨੂੰ ਭਾਈ ਸਾਹਿਬ ਨੇ। ਪਹਿਲਾ ਸ਼ਬਦ ਜੋ ਹੈ ਕਿ ਉਹਨਾਂ ਨੇ ਮੈਨੂੰ ਸਿਖਾਇਆ, ਇਸ ਪਾਸੇ ਲਿਆਉਣ ਵਾਲੇ ਭਾਈ ਸਾਹਿਬ ਨੇ ਮੈਨੂੰ। ਸੋ ਇਹੀ ਆਸ ਹੈ ਕਿ ਅਸੀਂ ਗੁਰੂ ਰਾਮਦਾਸ ਜੀ ਜਥੇ ਦੇ ਕਿਰਪਾ ਮਿਹਰ ਬਣਾਈ ਰੱਖਣ ਤਾਂ ਕਿ ਅਸੀਂ ਵੱਧ ਤੋਂ ਵੱਧ ਚੜ੍ਹਦੀ ਕਲਾ 'ਚ Gurbani ਰਾਹੀਂ ਸੰਗਤਾਂ ਦੀ ਸੇਵਾ ਕਰਦੇ ਰਹੀਏ ਜੀ।
ਦਾਸ ਸੁਖਪ੍ਰੀਤ ਸਿੰਘ, ਜੋ ਕਿ ਭਾਈ ਸਿਮਰਨਜੀਤ ਸਿੰਘ ਜੀ ਉਹਨਾਂ ਨਾਲ ਤਬਲੇ ਤੇ ਸੇਵਾ ਨਿਭਾ ਰਿਹਾ ਹੈ। ਤਕਰੀਬਨ ਦਾਸ ਨੂੰ ਦਸ ਸਾਲ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਜੀ। ਗੁਰੂ ਸਾਹਿਬ ਦੀ ਬਹੁਤ ਕਿਰਪਾ ਰਹਿਮਤ ਹੈ, ਦਾਸ ਭਾਈ ਸਾਹਿਬ ਦੇ ਨਾਲ ਜੁੜਿਆ ਹੈ, ਚੜ੍ਹਦੀ ਕਲਾ ਦੇ ਵਿੱਚ ਜਥਾ ਜਾ ਰਿਹਾ ਹੈ। ਮਹਾਰਾਜ ਇੱਦਾਂ ਹੀ ਕਿਰਪਾ ਬਣਾਈ ਰੱਖਣ।
ਸਭ ਆਨੰਦ ਕਾਰਜ ਹੋ ਚੁੱਕੇ ਨੇ?
ਹਾਂਜੀ ਹਾਂਜੀ, ਹੋ ਚੁੱਕਾ ਹੈ,
ਕਈ ਵਾਰੀ ਇਸ ਤਰ੍ਹਾਂ ਨਹੀਂ ਹੋਇਆ ਕਿ ਭਾਈ ਸਾਹਿਬ ਦੇਖਣ ਤੋਂ ਲੱਗਦਾ ਕਿ ਛੋਟੀ ਜਿਹੀ ਉਮਰ ਹੈ, ਨੌਜਵਾਨ ਜਿਹਾ ਬੱਚਾ ਹੈ, ਹਜੇ ਇਹਦੇ ਆਨੰਦ ਕਾਰਜ ਨਹੀਂ ਹੋਏ ਹੋਣੇ। ਕਿਸੇ ਨੇ ਪੁੱਛਿਆ ਹੋਏ ਕਿ ਭਾਈ ਸਾਹਿਬ ਤੁਹਾਡੇ ਆਨੰਦ ਕਾਰਜ ਹੋਣ ਵਾਲੇ ਨੇ, ਤੁਹਾਡੇ ਵਾਸਤੇ ਲੜਕੀ ਵੇਖੀਏ?
ਹੋ ਚੁੱਕਾ ਜੀ, ਬਿਲਕੁਲ ਹੋ ਚੁੱਕਾ। ਪਹਿਲਾਂ ਵੀ ਕਾਫੀ ਰਿਸ਼ਤੇ ਆਉਂਦੇ ਸੀਗੇ ਤੇ ਬਾਕੀ ਜਿੱਥੇ ਸਤਿਗੁਰ ਜੀ ਨੇ ਸੰਜੋਗ, ਜਿੱਥੇ ਸਤਿਗੁਰ ਨੇ ਲਿਖੇ ਸੰਜੋਗ, ਉੱਥੇ ਹੋਣਾ ਸੀਗਾ।
ਅੱਛਾ। ਹਾਂ ਹਾਂ
ਤੇ ਆਨੰਦ ਕਾਰਜ ਤੋਂ ਬਾਅਦ ਵੀ ਮੈਨੂੰ ਫੋਨ ਆਉਂਦੇ ਸੀਗੇ, ਭਾਈ ਸਾਹਿਬ ਆਪ ਜੀ ਵਾਸਤੇ ਇਸ ਤਰ੍ਹਾਂ ਰਿਸ਼ਤਾ ਆਇਆ ਵਾ, ਆਪ ਜੀ ਆਪਣਾ ਪਲੀਜ਼ ਬਾਇਓਡਾਟਾ ਆ ਬਾਇਓਡਾਟਾ ਭੇਜੋ, ਤੇ ਫਿਰ ਮੈਂ ਦੱਸ ਦੇਣਾ ਨਹੀਂ ਮੇਰਾ ਆਨੰਦ ਕਾਰਜ ਹੋ ਚੁੱਕਾ ਵਾ।
ਹਾਂ ਹਾਂ, ਡਾਟਾ ਭੇਜੋ। ਹਾਂ
ਪਰ ਨਾ ਹੈਰਾਨ ਹੋ ਜਾਂਦੇ ਕਿ ਛੋਟੀ ਉਮਰ 'ਚ।
ਜੀ, ਛੋਟੀ। ਹਾਂਜੀ ਹਾਂਜੀ।
ਹਾਂ ਜੀ ਜੀ ਬਿਲਕੁਲ।
ਤੇ ਕੀ ਸ਼ੁਭ ਨਾਮ ਤੁਹਾਡੇ ਜੀਵਨ ਸਾਥੀ ਦਾ?
ਸਰਬਜੀਤ ਕੌਰ ਜੀ।
ਸਰਬਜੀਤ ਕੌਰ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਵਿੱਚ ਮੇਰੇ ਮਾਤਾ ਪਿਤਾ, ਮੇਰੀ ਪਤਨੀ, ਮੇਰੀ ਇੱਕ ਬੇਟੀ ਹੈ ਇੱਕ ਸਾਲ ਕੁਝ ਮਹੀਨਿਆਂ ਦੀ, ਤੇ ਦੋ ਸਿਸਟਰ ਨੇ ਵੱਡੀਆਂ ਵਿਆਹੀਆਂ ਨੇ।
ਹੂੰ ਹੂੰ ਜੀ ਜੀ।
ਆ ਇਹਨਾਂ ਛੋਟਾ ਜਿਹਾ ਪਰਿਵਾਰ ਹੈ ਜੀ, ਮਹਾਰਾਜ ਦੀ ਕਿਰਪਾ ਨਾਲ।
ਕਈ ਵਾਰ ਰਾਤ ਬਰਾਤੇ ਗੁਰਮਤਿ ਸਮਾਗਮਾਂ ਤੇ ਜਾਣਾ, ਵਾਪਸ ਆਉਣਾ, ਹਨਾ, ਰਾਤ ਨੂੰ ਜਦੋਂ ਵਾਪਸ ਆਉਣਾ ਤੇ ਘਰ ਦੇ ਤੰਗ ਹੋ ਜਾਂਦੇ, ਯਾਰ ਬਾਰਾਂ ਵੱਜ ਗਏ, ਇੱਕ ਵੱਜ ਗਏ, ਇੰਨੀ ਦੇਰ ਤੁਸੀਂ ਆਏ ਹੋ।
ਹੂੰ ਹੂੰ ਜੀ।
ਕਦੀ ਤੁਹਾਡੇ ਜਿਹੜੇ ਜੀਵਨ ਸਾਥੀ ਨੇ, ਪਤਨੀ ਨੇ ਮੱਥੇ ਤੇ ਵੱਟ ਪਾਇਆ ਹੋਇਆ ਹੈ ਕਿ ਮੇਰੇ ਕੋ ਨਹੀਂ ਇਸ ਟਾਈਮ ਪਾਣੀ ਦਿੱਤਾ ਜਾਂਦਾ, ਰੋਟੀ ਨਹੀਂ ਇਸ ਟਾਈਮ ਗਰਮ ਹੁੰਦੀ ਮੇਰੇ ਕੋ?
ਆ, ਨਹੀਂ ਇਹ ਨਹੀਂ ਨਹੀਂ ਇਹ ਇਸ ਚੀਜ਼ ਦੀ ਪ੍ਰੋਬਲਮ ਮੈਨੂੰ ਸ਼ੁਰੂ ਤੋਂ ਹੀ ਨਹੀਂ ਆਈ।
ਅੱਛਾ, ਹਾਂ, ਕਿਆ ਬਾਤ।
ਜਦੋਂ ਮੈਂ ਕੁਆਰਾ ਵੀ ਸੀਗਾ, ਮੇਰੇ ਮਾਤਾ ਜੀ ਨੇ ਜਦੋਂ ਕਹਿਣਾ ਮੈਨੂੰ ਫੋਨ, ਭਾਵੇਂ ਮੈਂ ਦੋ ਵਜੇ ਆਵਾਂ, ਤਿੰਨ ਵਜੇ, ਮੈਨੂੰ ਫੋਨ ਕਰ ਦਰਵਾਜ਼ਾ ਉਹਨਾਂ ਨੇ ਖੋਲ੍ਹ ਦੇਣਾ।
ਹੂੰ
ਤੇ ਇਹ ਚੀਜ਼ ਦੀ ਉਦੋਂ ਵੀ ਪ੍ਰੋਬਲਮ ਨਹੀਂ ਕਦੀ ਆਈ, ਕਿਉਂਕਿ ਤੁਹਾਨੂੰ ਪਤਾ ਕੀਰਤਨੀਆਂ ਦੇ ਪ੍ਰਚਾਰ ਕਰਨ ਜੀਵਨ ਦਾ ਹਿੱਸਾ ਹੈ।
ਹਾਂਜੀ ਜੀ।
ਹਾਂ, ਤੇ ਹੁਣ ਵੀ ਮਹਾਰਾਜ ਦੀ ਕਿਰਪਾ ਨਾਲ ਕਦੀ ਪ੍ਰੋਬਲਮ ਨਹੀਂ ਆਈ। ਮੈਂ ਜਿੰਨੇ ਵਜੇ ਮਰਜ਼ੀ ਘਰ ਜਾਵਾਂ, ਬਿਲਕੁਲ ਮੈਂ ਫੋਨ ਕਰ ਦੇਣਾ ਤੇ ਦਰਵਾਜ਼ਾ ਖੋਲ੍ਹ।
ਇਹ ਹੁਣ ਤੱਕ ਫਿਰ ਕਿਹੜੇ ਕਿਹੜੇ ਦੇਸ਼ਾਂ ਸੰਗਤਾਂ ਨੇ ਹੱਲ ਕਰ ਚੁੱਕੇ ਹੋ?
ਇਹ ਦਾ ਸਭ ਤੋਂ ਪਹਿਲਾਂ ਮਲੇਸ਼ੀਆ ਗਏ ਸੀਗੇ ਫਸਟ ਟਾਈਮ, ਜਦੋਂ ਅਸੀਂ ਤਕਰੀਬਨ ਬਾਰਾਂ ਕੁ ਸਾਲ ਹੋ ਗਏ ਨੇ ਮਲੇਸ਼ੀਆ, ਫਿਰ ਸਿੰਗਾਪੁਰ, ਇੰਗਲੈਂਡ, ਦੁਬਈ ਤੋਂ ਲਾਸਟ ਯੂਰਪ ਦਾ ਟੂਰ ਸੀਗਾ, ਇਹ ਫਰਾਂਸ, ਸਪੇਨ, ਇਟਲੀ।
ਹਾਂ ਜੀ। ਹੂੰ, ਕਿਆ ਬਾਤ ਹੈ।
ਹਾਂ, ਇਹਨਾਂ ਦੇਸ਼ਾਂ ਸਮਾਗਮ ਸੀਗੇ ਜੀ।
ਕੋਈ ਯਾਦ ਇਹਨਾਂ ਦੇਸ਼ਾਂ ਦੇ ਵਿੱਚ ਕੋਈ ਅਜਿਹੀ ਘਟਨਾ ਜਿਹੜੀ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ, ਕੋਈ ਵਾਪਰੀ ਹੋਏ ਤੁਹਾਡੇ ਨਾਲ?
ਨਹੀਂ ਕੋਈ ਜ਼ਿਆਦਾ ਖਾਸ ਨਹੀਂ, ਵੈਸੇ ਸੰਗਤ ਦਾ ਬਹੁਤ ਪਿਆਰ ਮਿਲਦਾ ਹਰੇਕ ਦੇਸ਼ ਵਿੱਚ ਹੀ, ਜਿੱਥੇ ਵੀ ਜਾਈਏ ਸੰਗਤ ਦਾ ਪਿਆਰ।
ਜੀ। ਹੂੰ
ਇੱਕ ਨੌਜਵਾਨ ਕੀਰਤਨੀ ਹੋਣ ਦੇ ਨਾਤੇ ਵੀ ਬੜਾ ਸੰਗਤ ਬੜਾ ਮਾਣ ਪਿਆਰ ਦਿੰਦੀ ਹੈ ਕਿ ਛੋਟੀ ਉਮਰ 'ਚ ਹੀ ਇੱਕ ਇੱਕ ਤੇ ਕੀਰਤਨ ਤੇ ਦਾਤ ਸਤਿਗੁਰ ਦੀ ਅਣਮੁੱਲੀ ਦਾਤ ਹੈ, ਉੱਪਰੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਕੀਰਤਨ ਹੋਣ ਦਾ ਜਿਹੜਾ ਸਤਿਗੁਰੂ ਜੀ ਨੇ ਮਾਣ ਦਿੱਤਾ ਹੈ।
ਹਾਂ ਹੂੰ ਅੱਛਾ, ਇਹ ਹੁੰਦਾ ਕਿ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਤੁਹਾਨੂੰ ਸੱਦੇ ਆਉਂਦੇ ਆ, ਹਨਾ, ਸਪਾਂਸਰ ਆਉਂਦੀ ਹੈ, ਤੁਹਾਨੂੰ ਸੰਗਤਾਂ ਪਿਆਰ ਬਖਸ਼ਦੀਆਂ ਨੇ।
ਜੀ ਬਿਲਕੁਲ ਆਉਂਦੇ ਜੀ, ਬਿਲਕੁਲ ਬਿਲਕੁਲ
ਕਦੀ ਇੱਦਾਂ ਹੋਵੇ ਕਿ ਤੁਹਾਨੂੰ ਪਾਕਿਸਤਾਨ, ਅਫਗਾਨਿਸਤਾਨ ਜਾਂ ਬੰਗਲਾਦੇਸ਼ ਅਜਿਹੇ ਦੇਸ਼ਾਂ 'ਚੋਂ ਸੱਦਾ ਆਵੇ ਤੇ ਫਿਰ ਕੀ ਮਨੋਭਾਵ ਕੀ ਹੋਣਗੇ, ਜਾਓਗੇ ਤੁਸੀਂ?
ਜੀ। ਅਸੀਂ ਬਿਲਕੁਲ ਜਾਵਾਂਗੇ। ਪਾਕਿਸਤਾਨ ਤੋਂ ਮੈਨੂੰ ਤਕਰੀਬਨ ਦੋ ਤਿੰਨ ਵਾਰੀ ਫੋਨ ਆਏ ਵੀ ਸੀਗੇ, ਪਰ ਸਾਡਾ ਇੱਥੇ ਸ਼ਡਿਊਲ ਥੋੜ੍ਹਾ ਬਿਜ਼ੀ ਸੀਗਾ, ਇਸ ਕਰਕੇ ਮੈਨੂੰ ਨਾ ਕਰਨੀ ਪਈ।
ਹੂੰ ਜੀ ਹੂੰ
ਹੁਣ ਥੋੜ੍ਹੇ ਸਮੇਂ ਤੱਕ ਅਸੀਂ ਜਾਵਾਂਗੇ ਪਾਕਿਸਤਾਨ, ਜ਼ਰੂਰ ਜਾਵਾਂਗੇ ਜੀ ਬਿਲਕੁਲ।
ਜ਼ਰੂਰ ਜਾਓਗੇ, ਕਿਉਂਕਿ ਮੈਂ ਇਹ ਸਵਾਲ ਤੁਹਾਨੂੰ ਤਾਂ ਪੁੱਛਿਆ, ਕਈ ਵਾਰੀ ਗਿਲਾ ਹੁੰਦਾ ਸੰਗਤਾਂ ਨੂੰ ਵੀ ਕਿ ਭਾਈ ਸਾਹਿਬ ਯੂਰਪੀਅਨ ਦੇਸ਼ਾਂ ਦੇ ਵਿੱਚ ਬਹੁਤਾ ਰਹਿੰਦੇ ਨੇ।
ਨਹੀਂ ਨਹੀਂ ਨਹੀਂ, ਅਸੀਂ ਜ਼ਰੂਰ, ਐਸੀ ਐਸੀ ਕੋਈ ਗੱਲ ਨਹੀਂ ਹੈ। ਜਿੱਥੇ ਵੀ ਵੇਖੋ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਹੈ, ਕੋਈ ਵੀ ਦੇਸ਼ ਹੋਵੇ ਸਾਡਾ ਫਰਜ਼ ਬਣਦਾ ਵਾ, ਸੰਗਤ ਇੰਨਾ ਪਿਆਰ ਦਿੰਦੀ ਹੈ, ਸਾਡਾ ਫਰਜ਼ ਬਣਦਾ ਉੱਥੇ ਜਾ ਕੇ ਉਹਨਾਂ ਨੂੰ ਕੀਰਤਨ ਸਰਵਣ ਕਰਾਈਏ ਜੀ।
ਕਿਆ ਬਾਤ, ਵਾਹ ਵਾਹ ਵਾਹ, ਹਾਂ, ਬਹੁਤ ਖੁਸ਼ੀ ਦੀ ਗੱਲ ਹੈ। ਇੱਕ ਨਾ ਕਈ ਵਾਰੀ ਭਾਈ ਸਾਹਿਬ ਇੱਦਾਂ ਨਹੀਂ ਤੁਹਾਨੂੰ ਕਿਸੇ ਬੱਚੇ ਨੇ ਸਵਾਲ ਪੁੱਛਿਆ ਕਿ ਜਦੋਂ ਅਸੀਂ ਕਿਤੇ ਜਾਣਾ ਪੜ੍ਹਨ ਵਾਸਤੇ ਬਾਹਰ, ਸਾਨੂੰ ਆਇਲਸ ਕਰਨੀ ਪੈਂਦੀ ਹੈ, ਹਨਾ, ਪੇਪਰ ਦੇਣੇ ਪੈਂਦੇ ਆ, ਟੈਸਟ ਦੇਣੇ ਪੈਂਦੇ ਆ, ਭਾਈ ਸਾਹਿਬ ਤੁਸੀਂ ਕੋਈ ਟੈਸਟ ਵੀ ਨਹੀਂ ਦਿੰਦੇ, ਪੇਪਰ ਵੀ ਨਹੀਂ ਦਿੰਦੇ, ਤਾਂ ਵੀ ਸਾਰੇ ਦੇਸ਼ ਘੁੰਮਦੇ ਹੋ।
ਹਾਂਜੀ ਹਾਂਜੀ ਜੀ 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 ਬਿਲਕੁਲ ਇਹ ਹੁੰਦਾ ਜੀ, ਬਿਲਕੁਲ ਸਵਾਲ ਹੁੰਦੇ ਆ ਜੀ।
ਹਾਂ
ਮੇਰੇ ਆਪਣੇ ਪਰਿਵਾਰ ਚੋਂ ਵੀ ਕਈ ਵੀਰਾਂ ਦੇ ਭੈਣਾਂ ਦੇ ਸਵਾਲ ਹੁੰਦੇ ਨੇ ਕਿ ਤੁਹਾਨੂੰ ਇਹ ਇਸ ਤਰ੍ਹਾਂ ਕੋਈ ਲੋੜ ਨਹੀਂ ਆਈਲੈਟਸ ਦੀ, ਕੋਈ ਤੁਹਾਡਾ ਕੋਲੋਂ ਪੈਸੇ ਨਹੀਂ ਲੱਗਦੇ, ਲੱਖਾਂ ਰੁਪਏ ਲੱਗ ਜਾਂਦੇ ਵਿਦੇਸ਼ਾਂ ਵਿੱਚ ਜਾਣ ਵਾਸਤੇ।
ਹਾਂ, ਸਹੀ ਸਹੀ ਹੈ,
ਅਤੇ ਇਹ ਬਸ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਹੈ, ਸਾਡੇ ਪੱਲੇ ਕੁਛ ਵੀ ਨਹੀਂ ਹੈ, ਬਸ ਉਹਦਾ ਮਾਲ ਮਾਲਕ ਦਾ ਨਾਮ ਗੁਰੂ ਰਾਮਦਾਸ ਮਹਾਰਾਜ ਦਾ ਤੇ ਹਜ਼ੂਰੀ ਕੀਰਤਨ ਹੋਣ ਦੇ ਨਾਤੇ ਸੰਗਤ ਬਾਹਰ ਦੇਸ਼ਾਂ ਦੇਸ਼ਾਂ 'ਚ ਆਪ ਹੀ ਸਾਰਾ ਸੰਗਤ ਕਰਦੀ ਹੈ।
ਕਿਆ ਬਾਤ, ਵਾਹ ਵਾਹ। ਹੂੰ ਹੂੰ ਭਾਈ ਸਾਹਿਬ ਬਹੁਤ ਆਨੰਦ ਆ ਰਿਹਾ ਸਾਨੂੰ ਤੁਹਾਡੇ ਨਾਲ ਗੱਲਬਾਤ ਕਰਕੇ।
ਆਹ ਜੀ ਵਾਹਿਗੁਰੂ ਜੀ।
ਇਹ ਅਸੀਂ ਲਗਾਤਾਰ ਨਿਰੰਤਰ ਜਾਰੀ ਰੱਖਾਂਗੇ ਔਰ ਉਸ ਤੋਂ ਪਹਿਲਾਂ ਇੱਕ ਸ਼ਬਦ ਦੀ ਸਾਂਝ ਸੰਗਤ ਨਾਲ ਜ਼ਰੂਰ ਪਾਓ।
ਹਾਂਜੀ ਜ਼ਰੂਰ ਮਹਾਰਾਜ ਜੀ, ਜ਼ਰੂਰ ਜ਼ਰੂਰ।
ਸਭੇ ਜੀ ਸਮਾਰ, ਆਪਣੀ ਮਿਹਰ ਕਰ, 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 ਮਿਹਰ ਕਰ।
ਬਹੁਤ ਆਨੰਦ ਆ ਰਿਹਾ।
ਧੰਨਵਾਦ ਜੀ ਬਹੁਤ ਬਹੁਤ
ਅੱਛਾ ਭਾਈ ਸਾਹਿਬ ਜੀ, ਮੈਨੂੰ ਪਤਾ ਲੱਗਿਆ ਕਿ ਤੁਸੀਂ ਜਿਹੜੇ ਡਾਲਡਾ ਘਿਓ ਦੇ ਰੱਥ ਘਿਓ ਆਉਂਦਾ ਸੀ, ਉਹਦੇ ਖਾਲੀ ਡੱਬੇ ਵੀ ਵਜਾਇਆ ਕਰਦੇ ਸੀ, ਕੀ ਘਟਨਾ ਉਹ ਸੰਗਤ ਨਾਲ ਸਾਂਝੀ ਕਰੋ।
ਜੀ। ਉਹ ਇਸ ਤਰ੍ਹਾਂ ਸੀਗਾ ਜੀ, ਬਚਪਨ 'ਚ ਸ਼ੌਂਕ ਸੀਗਾ ਤਬਲਾ ਵਜਾਉਣ ਦਾ ਵੀ ਬਹੁਤ ਸ਼ੌਂਕ ਸੀਗਾ ਦਾਸ ਨੂੰ, ਅਤੇ ਤਬਲਾ ਹੈ ਨਹੀਂ ਸੀਗਾ ਅਤੇ ਪਿਤਾ ਜੀ ਮੈਨੂੰ ਲੈ ਕੇ ਨਹੀਂ ਦਿੰਦੇ ਸੀਗੇ ਕਿ ਨਹੀਂ ਇਹਦਾ ਧਿਆਨ ਇਸ ਪਾਸੇ ਹੀ ਹੋ ਜਾਣਾ ਵਾ ਅਤੇ ਪੜ੍ਹਾਈ ਵਾਲੇ ਪਾਸੇ ਜਿਹੜਾ ਰੁਝਾਨ ਘੱਟ ਜਾਣਾ।
ਹੈ ਹੈ ਕਾਰਨ ਕੀ ਸੀ? ਕਾਰਨ ਆਰਥਿਕ ਸੀ ਕਿ ਲੈ ਨਹੀਂ ਸੀ ਸਕਦੇ ਜਾਂ ਫਿਰ ਕੋਈ ਹੋਰ ਕਾਰਨ ਸੀ?
ਨਹੀਂ ਨਹੀਂ, ਆਰਥਿਕ ਕਾਰਨ ਨਹੀਂ ਸੀਗਾ, ਮਾਲਕ ਦੀ ਬੜੀ ਕਿਰਪਾ, ਰੁਝਾਨ ਇਸ ਪਾਸੇ ਨਾ ਜ਼ਿਆਦਾ ਹੋ ਜਾਵੇ ਕਿਤੇ ਇਹ ਬਾਬਾ ਬਣ ਕੇ ਨਾ, ਜਿਸ ਤਰ੍ਹਾਂ ਉਹਨਾਂ ਨੂੰ ਮਨ 'ਚ ਸੀਗਾ, ਕਿਉਂਕਿ ਪਿਤਾ ਜੀ ਵੀ ਮੇਰੇ ਸਰਕਾਰੀ ਨੌਕਰੀ ਕਰਦੇ ਸੀ, ਮੇਰੇ ਦਾਦਾ ਜੀ ਵੀ ਸਰਕਾਰੀ ਨੌਕਰੀ ਕਰਦੇ ਰਹੇ ਨੇ।
ਜੀ, ਮਤਲਬ ਵੀ ਪਰੰਪਰਾ ਉਹੀ ਚੱਲੇ ਕਿ ਜਿਹੜੀ ਘਰ ਦੇ ਨੌਕਰੀ ਸਰਕਾਰੀ ਗਵਰਨਮੈਂਟ ਕਰਦੇ ਆ ਰਹੇ ਨੇ, ਸਿਮਰਨਜੀਤ ਸਿੰਘ ਵੀ ਉਹੀ ਕਰਨ, ਆਹ ਕਾਰਨ ਸੀ।
ਜਿਵੇਂ ਬਿਲਕੁਲ ਬਿਲਕੁਲ ਉਹੀ ਕਰਨ, ਬਿਲਕੁਲ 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 ਬਿਲਕੁਲ
ਭਾਈ ਸਾਹਿਬ ਬਹੁਤ ਆਨੰਦ ਆ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ, ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਲਗਾਤਾਰ ਅਸੀਂ ਇਸ ਨੂੰ ਜਾਰੀ ਰੱਖੀਏ।
ਜੀ। ਵਾਹਿਗੁਰੂ ਜੀ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹਾਂਗਾ, ਆਪਣੀ ਮਿਹਨਤ ਨਾਲ, ਲਗਨ ਨਾਲ ਆਪਣਾ ਆਪ ਸਤਿਗੁਰੂ ਸਮਰਪਿਤ ਕਰਕੇ ਕੀਰਤਨ ਕਰਦੇ ਚੱਲੀਏ। ਬਸ ਜੇ ਮੈਂ ਕਹਿ ਦੇਵਾਂ ਕਿ ਮੇਰੇ 'ਚ ਕੋਈ ਗੁਣ ਆ, ਐਸੀ ਕੋਈ ਗੱਲ ਨਹੀਂ ਆ। ਬਸ ਉਸ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੀ ਬਖਸ਼ਿਸ਼ ਆ ਜਿਹੜੀ ਮਾਲਕ ਆਪਣੇ ਦਰ ਦੀ ਆਪ ਸੇਵਾ ਲੈ ਰਹੇ ਨੇ। ਇਹੀ ਮੈਂ ਅਖੀਰ ਤੇ ਕਹਿਣਾ ਚਾਹਾਂਗਾ। ਪੀਟੀਸੀ ਚੈਨਲ ਦਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਦਾਸ ਨੂੰ ਮਾਣ ਬਖਸ਼ਿਆ।
ਭਾਈ ਸਾਹਿਬ ਜੀ, ਅਸੀਂ ਤਹਿ ਦਿਲ ਤੋਂ ਤੁਹਾਡੇ ਧੰਨਵਾਦ ਕਰਦੇ ਹਾਂ ਕਿ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਤੁਸੀਂ ਸਾਨੂੰ ਸਮਾਂ ਬਖਸ਼ਿਆ ਔਰ ਬਹੁਤ ਆਨੰਦ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ।
ਵਾਹਿਗੁਰੂ ਧੰਨਵਾਦ। ਵਾਹਿਗੁਰੂ
ਬੜੀ ਪਿਆਰੀ ਤੇ ਨਿੱਘੀ ਸ਼ਖਸੀਅਤ ਦੇ ਨਾਲ ਮਿਲਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਅਸੀਂ ਮਿਲੇ ਹਾਂ, ਬਹੁਤ ਬਹੁਤ ਧੰਨਵਾਦ ਜੀ।
ਆ ਵਾਹਿਗੁਰੂ ਆਪ ਜੀ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।